ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਸੋ ਅੱਜ ਦੀ ਇਹ ਵੀਡੀਓ ਜਿਹੜੀ ਹੈ ਤੁਹਾਡੇ ਲਈ ਬੇਹੱਦ ਇਨਫੋਰਮੇਟਿਵ ਵੀ ਹੋ ਸਕਦੀ ਹੈ, ਤੁਹਾਡੇ ਲਈ ਇੱਕ ਆਸਵੰਦ ਵੀ ਹੋ ਸਕਦੀ ਹੈ, ਤੁਹਾਡੇ ਲਈ ਤੁਹਾਡੇ ਫਿਊਚਰ ਦੇ ਲਈ ਇੱਕ ਬੜੀ ਇੰਪੋਰਟੈਂਟ ਜਿਹੜੀ ਇਹ ਵੀਡੀਓ ਵੀ ਹੋ ਸਕਦੀ ਹੈ। ਬੜੇ ਲੋਕ ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਹੈ, ਉਹਨਾਂ ਦੇ ਲਈ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਦੁਆਰਾ 17 ਜੁਲਾਈ 2020 ਦਾ ਇੱਕ ਦਿਨ, ਜਿਸ ਵਿੱਚ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਕਾਫੀ ਫੇਰਬਦਲ ਕੀਤਾ ਗਿਆ, ਤੇ ਉਸ ਫੇਰਬਦਲ ਤੋਂ ਬਾਅਦ ਕੁਝ ਮੁਲਾਜ਼ਮਾਂ ਦੀਆਂ ਜਿਨ੍ਹਾਂ ਦੀ ਜੁਆਇਨਿੰਗ ਜਾਂ ਜਿਨ੍ਹਾਂ ਨੂੰ ਨੌਕਰੀ ਉਸ ਤਰੀਕ ਤੋਂ ਬਾਅਦ ਮਿਲਣੀ ਸੀ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀ ਕੀਤੀ ਗਈ। ਔਰ ਕਟੌਤੀ ਕਰਨਾ ਵੀ ਜਿਹੜਾ ਹੈ ਉਹ ਇੱਕ ਤਰੀਕੇ ਦਾ ਇਸ ਤਰੀਕੇ ਨਾਲ ਕਿ ਪੁਰਾਣੇ ਅਤੇ ਨਵੇਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਇੱਕ ਫਰਕ ਆਉਣਾ। ਇਸ ਨੂੰ ਇਸ ਤਰੀਕੇ ਨਾਲ ਸਮਝੋ ਕਿ ਤੁਸੀਂ ਦੋ ਲੋਕ ਇੱਕੋ ਜਗ੍ਹਾ 'ਤੇ ਕੰਮ ਕਰ ਰਹੇ ਹੋ, ਸੇਮ ਕੰਮ ਕਰ ਰਹੇ ਹੋ ਸਾਰਾ ਦਿਨ, ਪਰ ਇੱਕ ਜਣੇ ਨੂੰ ਤਨਖਾਹ ਜਿਹੜੀ ਹੈ ਉਹ ਜ਼ਿਆਦਾ ਮਿਲੇਗੀ, ਇੱਕ ਨੂੰ ਘੱਟ ਮਿਲੇਗੀ। ਔਰ ਇਹ ਜਿਹੜੀ ਤਨਖਾਹ ਦੇ ਵਿੱਚ ਇੱਕ ਗੈਪ ਹੈ, ਇਹ ਇੱਕ ਸਮੇਂ ਦੇ ਨਾਲ ਜ਼ਰੂਰ ਹੁੰਦਾ। ਮੰਨ ਲਓ ਕਿਸੇ ਨੂੰ ਨੌਕਰੀ ਕਰਦੇ ਹੋਏ 10 ਸਾਲ ਹੋ ਗਏ ਅਤੇ ਕੋਈ ਬੰਦਾ ਹੁਣ ਨੌਕਰੀ ਵਿੱਚ ਜਾਏਗਾ, ਇਹ ਸੁਭਾਵਿਕ ਹੈ ਕਿ ਜਿਸ ਨੂੰ 10 ਸਾਲ ਹੋ ਗਏ ਉਸ ਦੀ ਤਨਖਾਹ ਜ਼ਿਆਦਾ ਹੀ ਹੋਏਗੀ। ਪਰ ਜੇਕਰ ਮੰਨ ਲਓ ਇੱਕ ਸੇਮ ਹੀ ਤਰੀਕ 'ਤੇ, ਭਾਵ ਮੰਨ ਲਓ ਜਿਹੜਾ ਕੋਈ ਇਨਸਾਨ 16 ਜੁਲਾਈ 2020 ਨੂੰ ਜੁਆਇਨ ਹੋਇਆ ਹੋਵੇ ਅਤੇ ਇੱਕ ਜੋ ਇਨਸਾਨ 17 ਜੁਲਾਈ 2020 ਨੂੰ ਜੁਆਇਨ ਹੋਇਆ ਹੋਵੇ, ਸਿਰਫ ਇੱਕ ਦਿਨ ਦੇ ਫਰਕ ਦੇ ਕਾਰਨ ਉਹਨਾਂ ਦੀਆਂ ਤਨਖਾਹਾਂ ਵਿੱਚ ਜੇਕਰ 15-15 ਹਜ਼ਾਰ, 20-20 ਹਜ਼ਾਰ, 25-25 ਹਜ਼ਾਰ, 10-10 ਹਜ਼ਾਰ ਦਾ ਫਰਕ ਹੋਵੇਗਾ, ਸੋ ਉਹ ਇੱਕ ਮਾੜੀ ਗੱਲ ਹੈ, ਉਹ ਇੱਕ ਪਾੜਾ ਪਾਉਣ ਵਾਲੀ ਜਿਹੜੀ ਗੱਲ ਹੈ। ਅਤੇ ਜੋ ਪੰਜਾਬ ਸਰਕਾਰ ਦੇ ਦੁਆਰਾ, ਕਾਂਗਰਸ ਸਰਕਾਰ ਦੇ ਦੁਆਰਾ 17 ਜੁਲਾਈ 2020 ਨੂੰ ਇੱਕ ਜਿਹੜਾ ਹੈ ਉਹ ਲੋਅ ਲਿਆਂਦਾ ਗਿਆ, ਇੱਕ ਕਾਨੂੰਨ ਲਿਆਂਦਾ ਗਿਆ। ਸੋ ਉਹਦੇ ਲਈ ਇੱਕ ਬੇਹੱਦ ਖਬਰ ਜਿਹੜੀ ਹੈ ਉਸ ਨੂੰ ਨਾਮ ਦਿੱਤਾ ਗਿਆ ਸੱਤਵੇਂ ਪੇ ਕਮਿਸ਼ਨ ਦਾ। ਅਤੇ ਉਸ ਤੋਂ ਬਾਅਦ ਸਰਕਾਰ ਨੇ ਬਾਕੀ ਮੁਲਾਜ਼ਮਾਂ 'ਤੇ ਜੋ ਸੀ ਉਹ ਛੇਵਾਂ ਪੇ ਕਮਿਸ਼ਨ ਸੀ ਅਤੇ ਨਵਿਆਂ ਦੇ ਉੱਪਰ ਸੱਤਵਾਂ ਪੇ ਕਮਿਸ਼ਨ ਸੀ। ਆਓ ਆਪਾਂ ਇਸ ਨੂੰ ਦੇਖਦੇ ਹਾਂ ਕਿ ਕਿਹੜੇ ਵਿਭਾਗ ਨੇ, ਕਿਹੜੇ ਵੀ ਨਹੀਂ, ਮੈਂ ਇੱਥੇ ਕਹਾਂਗਾ ਕਿ PSPCL ਬਿਜਲੀ ਵਿਭਾਗ ਨੇ ਜਿਹੜਾ ਹੈ ਉਹ ਛੇਵਾਂ ਪੇ ਕਮਿਸ਼ਨ ਆਪਦੇ ਮੁਲਾਜ਼ਮਾਂ 'ਤੇ ਲਾਗੂ ਕੀਤਾ, ਸੱਤਵਾਂ ਹਟਾ ਕੇ। ਸੋ ਪੂਰੀ ਜਾਣਕਾਰੀ ਕੀ ਹੈ, ਆਪਾਂ ਉਸ 'ਤੇ ਗੱਲਬਾਤ ਕਰਦੇ ਹਾਂ। ਜੇ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਉਹਨਾਂ ਸਾਰੇ ਮੁਲਾਜ਼ਮ ਸਾਥੀਆਂ ਨਾਲ ਜੋ ਜੁਲਾਈ 2020 ਤੋਂ ਬਾਅਦ ਨੌਕਰੀ ਦੇ ਵਿੱਚ ਆਏ ਨੇ ਜਾਂ ਜਿਹੜੇ ਨੌਕਰੀਆਂ ਦੀਆਂ ਤਿਆਰੀਆਂ ਕਰ ਰਹੇ ਨੇ, ਤਾਂ ਕਿ ਸਭ ਨੂੰ ਇਹ ਮਸਲੇ ਦਾ ਪਤਾ ਲੱਗੇ ਕਿ ਇਹ ਮਸਲਾ ਹੈ ਕੀ ਅਸਲ ਦੇ ਵਿੱਚ। ਸੋ ਇਹ ਤੁਹਾਡੇ ਸਾਹਮਣੇ ਜਿਹੜਾ ਨੋਟਿਸ ਹੈ ਜੀ, ਇਹ 17 ਜੁਲਾਈ 2020 ਦਾ ਇੱਕ ਨੋਟਿਸ ਹੈ ਗਵਰਨਮੈਂਟ ਆਫ ਪੰਜਾਬ ਦੇ ਦੁਆਰਾ ਕਿ new pay scale for the fresh recruitment appointment in the service of Government of Punjab or its entities thereof regarding, ਕਿ ਨਵੇਂ ਪੇ ਸਕੇਲ ਦੇਣੇ ਨਵੀਆਂ ਭਰਤੀਆਂ ਨੂੰ ਜੋ ਵੀ ਪੰਜਾਬ ਸਰਕਾਰ ਦੇ ਦੁਆਰਾ ਹੋਣਗੀਆਂ। ਸੋ ਇਹ ਲੈਟਰ ਜਿਹੜੀ ਸੀਗੀ ਉਹ ਇਹੀ ਸੀ ਕਿ the Government of Punjab careful consideration ਉਹਨਾਂ ਦੇ ਕਰਨ ਤੋਂ ਬਾਅਦ ਉਹਨਾਂ ਨੇ ਨਵੇਂ ਪੇ ਸਕੇਲ ਲਿਆਉਣ ਬਾਰੇ ਸੋਚਿਆ ਹੈ ਤੇ ਉਸ ਦਾ ਨਾਮ ਜਿਹੜਾ ਹੈ ਉਹ 7th central pay commission ਰੱਖਿਆ ਜਾ ਰਿਹਾ।
ਇਸ ਦੇ ਵਿੱਚ ਇਹ ਵੀ ਦੱਸ ਦਈਏ ਕਿ ਇਹ ਅਧੂਰੇ ਪੇ ਸਕੇਲ ਸੀ। ਇਹ ਨਾ ਤਾਂ ਸੱਤਵਾਂ ਪੇ ਸਕੇਲ ਕੇਂਦਰ ਦਾ ਸੀ, ਨਾ ਇਹ ਪੰਜਾਬ ਦੇ ਪੇ ਸਕੇਲ ਵਰਗਾ ਸੀ, ਕਿਉਂਕਿ ਨਾ ਤਾਂ ਇਸ ਵਿੱਚ ਬਣਦੀਆਂ ਤਨਖਾਹਾਂ ਕੇਂਦਰ ਵਰਗੀਆਂ ਮਿਲੀਆਂ, ਨਾ ਇਸ ਵਿੱਚ ਬਣਦੀਆਂ ਤਨਖਾਹਾਂ ਪੰਜਾਬ ਵਾਲੀਆਂ ਮਿਲੀਆਂ, ਨਾ ਹੀ ਇਸ ਵਿੱਚ ਭੱਤੇ ਕੇਂਦਰ ਵਾਲੇ ਮਿਲੇ। ਸੋ ਇਹ ਅਲੱਗ ਅਧੂਰਾ ਇੱਕ ਪੇ ਸਕੇਲ ਜਿਹੜਾ ਹੈ ਉਹ ਮੁਲਾਜ਼ਮਾਂ ਦੇ ਉੱਪਰ ਲਗਾਇਆ ਗਿਆ। ਇਹ ਸਾਰੀ ਦੀ ਸਾਰੀ ਲੈਟਰ ਤੁਹਾਡੇ ਸਾਹਮਣੇ ਜੀ 17 ਜੁਲਾਈ 2020 ਦੀ, ਜਿਹੜੀ ਕਿ ਆਉਣ ਵਾਲੇ ਸਾਰੇ ਮੁਲਾਜ਼ਮਾਂ ਦੇ ਉੱਪਰ ਲਾਗੂ ਕੀਤੀ ਗਈ। ਨਾਲ ਹੀ ਇੱਥੇ ਇੱਕ ਤੁਹਾਨੂੰ ਹੋਰ ਚੀਜ਼ ਦੱਸ ਦਈਏ, ਤੁਸੀਂ ਜਿਹੜਾ ਨੋਟਿਸ ਦੇਖ ਰਹੇ ਹੋ Pspcl, ਜਿਹੜਾ ਆਪਾਂ ਦੱਸ ਦਈਏ ਬਿਜਲੀ ਵਿਭਾਗ ਜਿਹੜਾ ਪੰਜਾਬ ਦਾ ਹੈ, ਇੱਕ ਕਾਰਪੋਰੇਸ਼ਨ ਦੇ ਅੰਡਰ ਦਿੱਤਾ ਹੋਇਆ ਸੀ, ਉਹ ਜਿਹੜਾ ਹੈ ਜੀ, ਇਹਦੇ ਵਿੱਚ ਕੀ ਹੋਇਆ ਸੀ ਕਿ Pspcl ਵਿੱਚ ਕਲਰਕਾਂ ਦੀ ਭਰਤੀ ਨਿਕਲੀ ਸੀ, ਕੁਝ ਹੋਰ ਵੀ ਭਰਤੀਆਂ ਸੀ, ਜਿਹੜੀਆਂ ਭਰਤੀਆਂ ਦੇ ਸੀਰੀਅਲ ਨੰਬਰ ਸੀ 293, 294, 295 ਤੇ 296/2019। ਇਹ ਭਰਤੀਆਂ 2019 ਦੇ ਵਿੱਚ ਨਿਕਲੀਆਂ, 20 ਦੇ ਵਿੱਚ ਕਰੋਨਾ ਆ ਗਿਆ। ਉਸ ਤੋਂ ਬਾਅਦ ਕਰੋਨਾ ਕਰਕੇ ਜੁਆਇਨਿੰਗਸ ਰੁਕੀਆਂ, ਜੁਆਇਨਿੰਗ ਲੇਟ ਹੋਈਆਂ, ਕੁਛ ਕੁ ਦੀ ਪਹਿਲਾਂ ਹੋ ਗਈਆਂ। ਸੋ ਇਹ ਇੱਕ ਮਸਲਾ ਜਿਹੜਾ ਸੀ ਕਿ 19 ਦੀ ਭਰਤੀ ਸੀ, 20 ਦੇ ਵਿੱਚ ਪੇ ਕਮਿਸ਼ਨ ਆ ਗਿਆ ਤੇ 20 ਦੇ ਵਿੱਚ ਕਰੋਨਾ ਵੀ ਲੱਗ ਗਿਆ, ਜਿਸ ਕਾਰਨ ਭਰਤੀਆਂ ਲੇਟ ਹੋਈਆਂ, ਰਿਜ਼ਲਟ ਲੇਟ ਆਏ, ਕੇਸ ਚੱਲੇ। ਸੋ ਇਹ ਨੋਟਿਸ ਜਿਹੜਾ ਹੈ ਉਹ ਕੀ ਆਇਆ ਹੈ ਕਿ the decision taken by the board in its 107th meeting, 107th meeting ਜਿਹੜੀ 12 ਜੁਲਾਈ 2024 ਨੂੰ ਕੀਤੀ ਗਈ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ। ਰੈਜ਼ੋਲੂਸ਼ਨ ਕੀ ਸੀ ਕਿ ਪੰਜਵਾਂ ਤੇ ਛੇਵਾਂ ਪੇ ਕਮਿਸ਼ਨ ਜਿਹੜਾ ਪੰਜਾਬ ਦੇ Pspcl EMPLOYEES ਦੇ ਉੱਪਰ ਲਾਇਆ ਜਾਏਗਾ, ਉਹਨਾਂ ਦੇ ਉੱਪਰ who joined service of Pspcl on or after 17/7/2020, ਕਿ ਜਿਨ੍ਹਾਂ ਨੇ 17 ਜੁਲਾਈ 2020 ਤੋਂ ਭਾਵੇਂ ਉਸ ਦਿਨ, ਭਾਵੇਂ ਉਸ ਤੋਂ ਬਾਅਦ, ਭਾਵੇਂ ਉਸ ਤੋਂ ਪਹਿਲਾਂ ਕੋਈ ਵੀ ਭਰਤੀ ਆਈ ਹੋਵੇ, ਕੋਈ ਵੀ ਭਰਤੀ ਹੋਇਆ ਹੋਵੇ, ਉਹਨਾਂ ਸਾਰਿਆਂ ਦੇ ਉੱਪਰ ਛੇਵਾਂ ਤੇ ਪੰਜਵਾਂ ਪੇ ਕਮਿਸ਼ਨ ਲਾਉਣ ਦੀ ਜਿਹੜੀ ਹੈ ਉਹ ਸਿਫਾਰਿਸ਼ ਕੀਤੀ। ਤੇ ਇਹ ਰੂਲ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਕਿ ਸਾਰਿਆਂ ਨੂੰ ਹੀ ਪੰਜਵਾਂ ਤੇ ਛੇਵਾਂ ਪੇ ਕਮਿਸ਼ਨ ਹੀ ਮਿਲੇਗਾ, ਯਾਨੀ ਕਿ ਪੰਜਾਬ ਦਾ ਪੇ ਸਕੇਲ ਮਿਲੇਗਾ। ਤੇ ਕਿੰਨਾ ਭਰਤੀਆਂ ਲਈ? 293 ਨੰਬਰ, 294, 295 ਤੇ 296/2019 ਦੀ ਭਰਤੀ। ਸੋ ਇਹ ਨੋਟਿਸ ਸੀ ਜਿਹੜਾ ਕਿ ਇਹ ਕਹਿੰਦਾ ਹੈ ਕਿ ਪੰਜਾਬ ਦੇ ਵਿੱਚ ਜੋ Pspcl ਦੇ ਮੁਲਾਜ਼ਮਾਂ ਤੇ ਸੱਤਵਾਂ ਪੇ ਕਮਿਸ਼ਨ ਲਾਇਆ ਗਿਆ, ਉਸ ਨੂੰ ਉਹ ਰੈਜ਼ੋਲੂਸ਼ਨ 'ਚ ਪਾਸ ਕਰਦੇ ਨੇ ਕਿ ਉਹਨਾਂ ਤੇ ਛੇਵਾਂ ਤੇ ਪੰਜਵਾਂ ਪੇ ਕਮਿਸ਼ਨ ਹੀ ਲੱਗਿਆ ਰਹੇਗਾ, ਭਾਵ ਪੰਜਾਬ ਦਾ ਪੇ ਸਕੇਲ ਮਿਲੇਗਾ। ਜੋ ਪੰਜਾਬ ਦੇ ਬਾਕੀ ਮੁਲਾਜ਼ਮਾਂ ਨੂੰ ਪਹਿਲਾਂ ਮਿਲਦਾ ਸੀ, ਉਹੀ ਪੇ ਸਕੇਲ ਨਵੇਂ ਮੁਲਾਜ਼ਮਾਂ ਨੂੰ ਵੀ ਮਿਲੇਗਾ। ਸੋ ਇਸੇ ਦੀ ਤਰਜ਼ ਦੇ ਉੱਪਰ ਜਿਹੜੇ ਵੀ ਹੋਰ ਬਾਕੀ ਮੁਲਾਜ਼ਮ ਨੇ ਪੰਜਾਬ ਸਰਕਾਰ ਦੇ, ਜੋ 2020 ਤੋਂ ਪਹਿਲਾਂ ਦੀ ਇਸ਼ਤਿਹਾਰ ਦੇ ਵਿੱਚ ਸੀਗੇ, ਜੁਆਇਨਿੰਗਾਂ ਬਾਅਦ ਵਿੱਚ ਹੋਈਆਂ, ਕੁਝ ਭਰਤੀਆਂ ਦੇ ਇਸ਼ਤਿਹਾਰ ਵੀ ਉਸ ਤੋਂ ਬਾਅਦ ਆਏ ਤੇ ਭਰਤੀਆਂ ਵੀ ਬਾਅਦ ਵਿੱਚ ਹੋਈਆਂ, ਉਹਨਾਂ ਸਾਰਿਆਂ ਦੀ ਮੰਗ ਇਹੀ ਹੈ ਕਿ ਸਾਨੂੰ ਪੰਜਾਬ ਦਾ ਪੇ ਸਕੇਲ ਦਿੱਤਾ ਜਾਵੇ, ਕੋਈ ਵੀ ਅਧੂਰਾ ਪੇ ਸਕੇਲ ਨਾ ਦਿੱਤਾ ਜਾਵੇ। ਅਧੂਰਾ ਭਾਵ ਸੱਤਵਾਂ ਪੇ ਸਕੇਲ। ਸੋ ਇੱਕ ਖਬਰ ਸੀਗੀ ਤੇ ਇਸ ਦੇ ਥੰਬਨੇਲ ਤੋਂ ਵੀ ਤੁਹਾਨੂੰ ਪਤਾ ਲੱਗਿਆ ਕਿ ਆਪਾਂ ਇਹੀ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਨੇ ਸੱਤਵਾਂ ਪੇ ਕਮਿਸ਼ਨ ਵਾਪਸ ਲਿਆ, ਤਾਂ ਇਹਦਾ ਜਵਾਬ ਹੈ ਨਹੀਂ।
ਪੰਜਾਬ ਸਰਕਾਰ ਨੇ ਸੱਤਵਾਂ ਪੇ ਕਮਿਸ਼ਨ ਵਾਪਸ ਨਹੀਂ ਲਿਆ, ਇਹ Pspcl ਨੇ ਲਿਆ। Pspcl ਇੱਕ ਕਾਰਪੋਰੇਸ਼ਨ ਹੈ, ਪ੍ਰਾਈਵੇਟ ਕਾਰਪੋਰੇਸ਼ਨ ਦੀ ਤਰ੍ਹਾਂ ਜਿਹੜਾ ਉਹ ਕੰਮ ਕਰਦੀ ਹੈ। ਕਾਰਪੋਰੇਸ਼ਨ ਨੇ ਆਪਦੀ ਕਮਾਈ ਕਰਕੇ ਆਪਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣੀਆਂ ਨੇ, ਸੋ ਉਹ ਆਪਦੇ ਪੱਧਰ ਤੇ ਫੈਸਲਾ ਲੈ ਗਈ ਹੈ। ਹੁਣ ਪੰਜਾਬ ਸਰਕਾਰ ਦੇ ਕੋਲ ਜਿਹੜੇ ਮੁਲਾਜ਼ਮ ਨੇ, ਉਹਦਾ ਫੈਸਲਾ ਪੰਜਾਬ ਸਰਕਾਰ ਨੇ ਲੈਣਾ ਹੈ ਕਿ ਉਹਨਾਂ ਦੇ ਉੱਪਰ ਪੇ ਕਮਿਸ਼ਨ ਦਾ ਕਿਵੇਂ ਕੰਮ ਕੀਤਾ ਜਾਏ। ਹਾਲਾਂਕਿ ਸਮੇਂ-ਸਮੇਂ ਤੇ ਮੀਟਿੰਗਾਂ ਪੰਜਾਬ ਸਰਕਾਰ ਦੇ ਸਾਡੇ ਚੀਫ ਮਿਨਿਸਟਰ ਦੁਆਰਾ ਕੀਤੀਆਂ ਜਾਂਦੀਆਂ ਨੇ, ਪਰ ਉਹਨਾਂ ਵਿੱਚ ਕੋਈ ਵੀ ਹੱਲ ਜਿਹੜਾ ਹੈ ਫਿਲਹਾਲ ਇਸ ਦੇ ਲਈ ਨਹੀਂ ਨਿਕਲ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਸੱਤਵਾਂ ਪੇ ਕਮਿਸ਼ਨ ਫਿਲਹਾਲ ਸਰਕਾਰ ਨੇ ਵਾਪਸ ਨਹੀਂ ਲਿਆ। Pspcl ਨੇ ਆਪਦੇ ਉਹਨਾਂ ਇਸ਼ਤਿਹਾਰ ਜਿਹੜੀਆਂ ਦੇ ਇਸ਼ਤਿਹਾਰ 293 ਤੋਂ 296 2019 ਵਿੱਚ ਆਏ ਸੀ ਤੇ ਜਿਨ੍ਹਾਂ ਦੀ ਵੀ ਭਰਤੀ 17/7/20 ਤੋਂ ਜਾਂ ਉਸ ਤੋਂ ਬਾਅਦ ਹੋਈ ਹੈ, ਉਹਨਾਂ ਤੇ ਉਹਨਾਂ ਨੇ ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿੱਤਾ। ਬਾਕੀ ਹਜੇ ਜਿਹੜੇ ਵੀ ਮੁਲਾਜ਼ਮ 2020 ਤੋਂ ਬਾਅਦ ਜੁਆਇਨ ਹੋਏ ਨੇ, ਉਹਨਾਂ ਦੇ ਉੱਪਰ ਪੰਜਾਬ ਸਰਕਾਰ ਨੇ ਫਿਲਹਾਲ ਕੋਈ ਵੀ ਪੇ ਕਮਿਸ਼ਨ ਵਾਪਸ ਨਹੀਂ ਲਿਆ, ਕੋਈ ਛੇਵਾਂ ਪੇ ਕਮਿਸ਼ਨ ਨਵੇਂ ਮੁਲਾਜ਼ਮਾਂ ਨੂੰ ਨਹੀਂ ਦਿੱਤਾ। ਸੋ ਇਸ ਦੇ ਲਈ ਹੰਭਲਾ ਮਾਰੋ ਤੇ ਇਸ ਦੇ ਉੱਪਰ ਪਹਿਰਾ ਦਿਓ। ਧੰਨਵਾਦ, thank you very much.